ਆਹ ਦੇਖੋ, ਜਿਹੜੇ ਬਾਜ਼ਾਰਾਂ 'ਚ 5-500 ਦਾ ਇੱਕ, ਇੱਥੇ 500 ਦੇ ਤਿੰਨ ਕਰਤੇ ਆ।
ਭਾਜੀ 500 ਦਾ ਤਿੰਨ, 165 ਰੁਪਏ ਦਾ ਸੂਟ ਵੀ ਕਰ, ਬਹੁਤ ਕੁਛ ਮਿਲ ਜੂਗਾ। ਸੇਲ ਸ਼ੁਰੂ, 500 ਦਾ ਤਿੰਨ ਸੂਟ, ਇੱਕ ਤੋਂ ਇੱਕ ਪ੍ਰਿੰਟ ਦੇ ਨਾਲ। ਆ ਲੋ ਪਿਓਰ ਕਰੇਪ ਔਰਗੈਂਜ਼ਾ ਸੂਟ ਦੁਪੱਟਾ 200 200 ਰੁਪਏ।
ਆਹ ਹੁਣ ਤੁਸੀਂ ਚੈੱਕ ਕਰ ਲਓ, ਕੋਈ 500, ਕੋਈ 700,
ਆ ਚਨੌ ਦੀਆਂ ਚੁੰਨੀਆਂ ਨਾਲ 200 200 ਦਾ ਸੂਟ ਭਾਜੀ। ਆ ਲੋ, ਆ ਚੱਕੋ ਜੀ 200 ਰੁਪਏ।
ਬਸ ਲੈ ਜਾਓ
ਪੂਰੀ ਦੁਕਾਨ ਸੇਲ ਤੇ ਚੱਕੋ 250 ਰੁਪਏ ਭਾਜੀ। ਐਦਾਂ ਦਾ ਸੂਟ, ਐਦਾਂ ਦਾ ਡਿਜ਼ਾਈਨਰ ਡਿਜੀਟਲ ਦੁਪੱਟਾ ਜਿਹੜਾ ਬਾਜ਼ਾਰ 'ਚ 600 700, ਐ ਲੋ ਬਾਬੇ ਦੇ 350 ਰੁਪਏ।
ਆਹ ਦੇਖੋ, ਜਿਹੜੇ 12-1200, 14-1400 ਦੇ 450 ਰੁਪਏ ਦਾ ਸੂਟ ਕਰਤਾ।
ਆਹ ਦੇਖੋ ਪੀਸ, ਆ ਪੂਰੇ ਪੰਜਾਬ ਦੀ ਗਰੰਟੀ ਭਾਜੀ 450 ਦੀ। ਆ ਦੇਖੋ ਪੈਕ ਦੇ ਪੈਕ ਮੁੱਠੇ ਬਾਬੇ ਦੀ ਹੱਟੀ ਦੇ 450।
ਦੇਖੋ, ਲੈ ਜਾਓ, ਆਹ ਲਓ, ਲੈ ਲਓ ਜਿੰਨਾ ਮਰਜੀ।
ਚੱਕ ਲਓ 450।
12-1200 ਵਾਲੇ ਸੂਟ 450 ਚ।
ਆ ਚੱਕੋ 450। ਗੱਲਾਂ ਨਹੀਂ ਕਰਦੇ ਭਾਜੀ, ਇਹੀ ਦੁਕਾਨਦਾਰ ਇਹ ਸੂਟ ਇੱਕ ਨਾ ਇੱਕ ਫ੍ਰੀ ਦੇ ਰਹੇ, 2000 ਦੇ ਦੋ ਕਹਿ ਰਹੇ ਆ।
ਹਾਂ,
ਇੱਥੇ ਕਿੰਨੇ? 2000 ਦੇ ਦੋ, ਇੱਥੇ 900 ਦੇ ਦੋ, ਉਹ ਵੀ ਹੈਂਡ ਵਰਕ ਨਾਲ।
ਇੱਥੇ 900 ਦੇ ਦੋ,
ਚੱਕੋ ਜੀ
450 ਰੁਪਏ ਦਾ ਸੂਟ। ਜਿਹਨੇ ਵਿਆਹ ਸ਼ਾਹੀ ਦਾਜ ਦੇ ਕੱਪੜਾ ਬਾਜ਼ਾਰ 'ਚ ਆ ਕੇ ਤੁਸੀਂ 50,000 ਦਾ ਲੈਣਾ, ਉਹ ਇੱਥੇ 20-22,000 ਦੇ ਦੇਣਾ ਸੀ।
ਪਿਓਰ ਮਸਲੀਨ ਦੇ ਸੂਟ, ਚੁੰਨੀਆਂ ਪਿਓਰ ਦੀਆਂ, ਬਾਜੂ ਕੱਢੇ ਹੋਏ, ਦੁਪੱਟੇ ਨਾਲ ਡਿਜ਼ਾਈਨਰ, ਨਾ 995 ਨਾ 1095।
ਹਾਂ ਜੀ,
ਹਲੋ ਭਾਜੀ ਢੇਰਾਂ ਢੇਰ 500।
ਹਾਂਜੀ, 5-500 ਚ ਕਰਦੇ, 5-500 ਦੇ ਵਿੱਚ ਰੇਟ।
ਰੇਟਾਂ ਦਾ ਇਤਿਹਾਸ ਬਣਾਤਾ ਬਾਬੇ ਦੀ ਹੱਟੀ ਜਲੰਧਰ ਬੱਸ ਅੱਡੇ ਸਾਹਮਣੇ। ਚੱਕੋ 500 ਰੁਪਏ ਭਾਜੀ। ਜੰਗਲ ਸੂਟ ਸਲਵਾਰ ਦੇ ਪੋਚੇ ਬਾਜੂ ਨਾਲ, ਚੁਣਾਉਣ ਦੀ ਚੁੰਨੀ ਨਾਲ, ਨਾ 2200 ਨਾ 2500, 650 ਦਾ ਸੂਟ।
ਲਓ, ਇਹ 650 ਦਾ ਸੂਟ ਦਿੱਤਾ।
ਆਹ ਚੱਕੋ 650।
ਰੰਗ ਇਹ 'ਚ ਬਹੁਤ ਸਾਰੇ ਮਿਲ ਜੂਗੇ।
ਬਹੁਤ ਰੇਂਜਾਂ ਮਿਲ ਜਾਣਗੀਆਂ, ਡਿਜ਼ਾਈਨਿੰਗਾਂ ਮਿਲ ਜਾਣਗੀਆਂ।
ਸੋ 30 ਸਤੰਬਰ ਤੱਕ ਆ ਪੂਰਾ ਮਹੀਨਾ ਇਦਾਂ ਹੀ ਫਾਇਦੇ ਕਰਨੇ ਆ। ਆ ਜਾਓ।
ਵੇਚਣ ਲਈ ਕੱਪੜਾ ਲੈਣਾ ਤਾਂ ਵੀ ਆ ਜਾਓ, ਵਿਆਹ ਸ਼ਾਦੀ ਲੈਣਾ ਤਾਂ ਵੀ ਆ ਜਾਓ, ਦੁਕਾਨ ਤੁਹਾਡੀ ਬਾਬੇ ਦੀ ਹੱਟੀ।
ਦੇਖੋ, ਜਿਹੜੇ ਬਾਜ਼ਾਰ 'ਚ 3-3 ਹਜ਼ਾਰ 'ਚ ਡੰਮੀਆਂ ਦੇ ਲਾਗੇ ਸੂਟ, ਬਾਬੇ ਦੀ ਹੱਟੀ ਦੇ 1-1 ਹਜ਼ਾਰ 'ਚ ਪਾਰਟੀ ਵੇਅਰ ਚੀਜ਼ਾਂ ਤੁਹਾਨੂੰ ਦੇ ਰਹੇ ਆ, ਲੈ ਜਾਓ 1-1 ਹਜ਼ਾਰ ਰੁਪਏ 'ਚ।
ਆਹ ਦੇਖ ਲਓ ਗਲਾਸ ਦੇ ਸੂਟ ਪਿਓਰ ਹੈਂਡ ਵਰਕ ਨਾਲ ਹਜ਼ਾਰ ਹਜ਼ਾਰ ਰੁਪਏ ਕਰਤੇ ਆ।
ਹਾਂਜੀ, ਸੋ ਵੱਡੇ ਫਾਇਦੇ।
ਇੱਕ ਤੋਂ ਇੱਕ ਨਜ਼ਾਰਾ, ਇੱਕ ਤੋਂ ਇੱਕ ਵੱਡਾ ਫੇਰਾ, ਮੈਂ ਕਹਿੰਦਾ ਗਰੰਟੀ ਚੈਲੰਜ ਨਾਲ। ਇਹ ਲਓ 800 ਰੁਪਏ ਲੈ ਜਾਓ, ਸਲਵਾਰ ਦੇ ਪਹੁੰਚੇ ਨਾਲ ਕਰ।
ਆਹ ਦੇਖੋ, ਪਹੁੰਚਾਂ ਦੇ ਵੀ ਕੰਮ, ਹੈਵੀ ਚੀਜ਼ਾਂ 1000 ਰੁਪਏ 'ਚ ਦੇਵਾਂਗੇ।
ਆਹ ਦੇਖੋ ਪੀਸ ਭਾਜੀ 700 ਰੁਪਏ ਲੈ ਜਾਓ ਹੈਂਡ ਵਰਕ ਨਾਲ, 700 ਚ ਕਰੇਬ ਦਾ ਸੂਟ।
ਆਹ ਦੇਖੋ, 2-2 ਹਜ਼ਾਰ ਰੁਪਈਆ ਬਾਜ਼ਾਰਾਂ 'ਚ ਇਹ, ਇੱਥੇ 7-700 'ਚ।
ਬੋਲ ਬੋਲਦੇ ਬੱਚੇ ਭਾਜੀ ਇੰਨੇ ਸੱਚੇ, ਐਦਾਂ ਦੇ ਦੁਪੱਟੇ ਸਜਾਤੇ ਆਪਾਂ 15-1500 ਰੁਪਏ ਭਾਜੀ ਦੇਤਾ।
ਹਾਂਜੀ, ਅੱਛਾ, 1500 ਦਿੱਤਾ ਇਹ।
ਇਹ ਲੋ ਫੜੋ 4000 ਦਾ ਪੀਸ 1500, ਹੈਵੀ ਹੈਂਡ ਵਰਕ। ਆ ਪਿਓਰ ਸਿਲਕ ਦਾ ਸੂਟ ਦੁਪੱਟਾ ਨਾਲ ਧਮਾਕੇਦਾਰ 1500।
ਲਓ, 15-1500 ਚ ਲੈ ਜਾਓ। ਹਾਂਜੀ,
ਆ ਪੀਸ ਨੇੜੇ ਕਰਕੇ ਦਿਖਾ ਦੇ ਬਾਈ, ਐਦਾਂ ਦਾ ਸੂਟ, ਐਦਾਂ ਦਾ ਦੁਪੱਟਾ ਬਾਈ 1000 ਰੁਪਏ ਚ ਨੈਚੁਰਲ ਕਰੇਬ।
ਨਹੀਂ ਦੇ ਹੋਣਾ।
ਭਾਜੀ ਚੀਜ਼ਾਂ ਦੇਖੋ ਤੁਸੀਂ, ਨੈਚੁਰਲ ਕਰੇਬ, ਪਿਓਰ ਕਰੇਬ ਦੇ ਸੂਟ, ਐਦਾਂ ਦੇ ਹੈਵੀ ਹੈਂਡ ਵਰਕ ਵਾਲੇ।
ਹਾਂਜੀ
ਭਾਜੀ ਕੰਮ ਦੇਖ ਲਓ ਕੀਤਾ ਹੋਇਆ।
ਜੀ,
ਆਹ ਦੇਖੋ ਬਾਜੂ ਪਹੁੰਚੇ ਨਾਲ ਕੱਢੇ ਹੋਏ, ਇਹ ਸਲਵਾਰ ਦੇ ਪਹੁੰਚੇ, ਇੱਧਰ ਬਾਜੂ, ਇਹੀ ਡਿਜ਼ਾਈਨਰ ਪੀਸ 2500 ਦਾ, ਇੱਥੇ 1500 ਦਾ।
ਡਿਜ਼ਾਈਨ ਦੇਖੋ। ਲਓ, 1500 ਚ ਇਹ ਵੀ ਦੇਵਾਂਗੇ ਤੁਹਾਨੂੰ। ਜਿਹੜੇ ਬਾਜ਼ਾਰ 'ਚ 4500 ਦਾ ਇੱਕ ਆ, ਇੱਥੇ 4500 ਦੇ ਤਿੰਨ 15-1500 ਦੇ ਵਿੱਚ ਕਰਤੇ ਏਡੇ ਹੈ।
ਭਾਜੀ ਇਹ ਆਹ ਦੇਖੋ ਪੀਸ, ਆਹ ਦੇਖੋ ਦੁਪੱਟਾ, ਆਹ ਦੇਖੋ 2-2000 ਰੁਪਏ ਕਰਤਾ, 8-8000 ਵਾਲਾ ਸੂਟ 2-2000 ਰੁਪਏ।
ਹਾਂਜੀ।
ਅੱਜ ਦੇਖੋ ਸੌਦੇ।
ਹਾਂਜੀ।
ਆਹ ਲਓ 8500 ਰੁਪਏ ਦਾ ਸੂਟ, ਚੈਲੰਜ ਕਰਦੇ ਆ 8500 ਦਾ। ਆਹ ਲਓ 2000 ਰੁਪਏ ਚ ਲੈ ਜਾਓ।
ਹਾਂਜੀ, ਦੁਪੱਟੇ ਵੀ ਨਾਲ ਹੈਵੀ, ਬਾਜੂ ਵਰਕ, ਘੇਰੇ ਫਰੰਟ।
ਆਹ ਚੱਕੋ,
65-6500, 7-7000 ਵਾਲੇ ਸੂਟ 2-2000 ਚ।
ਆਹ ਦੇਖੋ ਹਲਦੀ ਵਾਲਾ ਸੂਟ ਆ ਗਿਆ, ਹਲਦੀ ਵਾਲਾ, ਹਲਦੀ ਫੰਕਸ਼ਨ, ਆ ਇਦਾਂ ਦਾ ਸੂਟ, ਆ ਇਦਾਂ ਦਾ ਦੁਪੱਟਾ, 2000 2000 ਤੋਂ।
ਹਾਂਜੀ, 2000।
ਭਾਜੀ ਪਿਓਰ ਕਰੇਬ ਡਿਜੀਟਲ, ਹਾਏ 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 ਹਾਏ, ਆ ਤਾਂ ਗੱਲ ਹੀ ਬਣ ਗਈ। ਚੁੰਨੀ ਫੁੱਲ ਪਿਓਰ ਦੀ, ਆ ਲੋ 1300 ਰੁਪਏ ਚ ਲੈ ਜਾਓ।
ਆਹ ਦੇਖੋ 1300-1300 ਚ ਰੰਗ, ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ।
ਮੈਂ ਕਹਿੰਦਾ ਪਿਓਰ ਸ਼ਿਮਰ ਦਾ ਸੂਟ, ਜਿਹਨੇ ਇਹ ਨਹੀਂ ਲਿੱਤਾ ਉਹਨੇ ਕੁਝ ਨਹੀਂ ਲਿੱਤਾ, ਕਿਉਂਕਿ ਆਪਾਂ ਰੇਟ ਦੇ ਦਿੱਤਾ 1500।
ਹਾਂਜੀ,
ਆ ਲੋ ਕਰਤਾ ਦੇਤਾ ਜੀ।
1500 ਚ ਕਰਦਾ ਸ਼ਿਮਰ ਦੇ ਸੂਟ।
ਬਾਕੀ ਜਲਦੀ ਕਰੋ, ਆਜੋ ਬਾਬੇ ਦੀ ਹੱਟੀ ਤੇ ਵੱਡੇ ਫਾਇਦੇ ਰਸ ਤੁਹਾਡੇ ਸਾਹਮਣੇ। ਕਿਉਂ ਮੈਂ? ਕਿਉਂਕਿ ਭੈਣਾਂ ਭਰਾਵਾਂ ਨੂੰ ਸਸਤਾ ਮਿਲਦਾ, ਸਾਰੇ ਸਮਝਦਾਰ ਨੇ। ਆਜੋ, ਨੰਬਰ 9888804723, ਬਾਬੇ ਦੀ ਹੱਟੀ ਜਲੰਧਰ ਬੱਸ ਅੱਡੇ ਸਾਹਮਣੇ।
ਆਹ ਦੇਖੋ, ਸੂਟ ਦਾ ਰੇਟ ਦੱਸਿਆ ਨਹੀਂ, ਸਾਰੇ ਕਹਿੰਦੇ ਦੇ ਦਿਓ, ਦੇ ਦਿਓ, ਦੇ ਦਿਓ।
4500 ਦਾ ਸੂਟ ਹੈ ਪਿਓਰ ਕਰੇਬ ਤੇ, 1500 ਕਰਤਾ।
1500 ਚ 4500 ਵਾਲਾ ਸੂਟ ਆ ਚੁੱਕੋ, ਦੇਤਾ।
13
ਉਹ ਛੇਤੀ ਆ ਜਾਓ, ਬਾਬੇ ਦੀ ਹੱਟੀ, ਬੱਸ ਅੱਡੇ ਸਾਹਮਣੇ, ਜਲੰਧਰ ਸ਼ਹਿਰ।
ਉਧਰ।